ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇੱਕੋ ਰਾਤ ਵਿੱਚ ਦੰਦ ਦਾ ਕੀੜਾ ਨਿਕਲ ਆਵੇਗਾ ਬਾਹਰ। ਦੋਸਤੋ, ਦੰਦ ਦਾ ਦਰਦ ਅਤੇ ਦੰਦ ਵਿੱਚ ਕੀੜਾ ਲੱਗਣਾ ਉਹੀ ਚੀਜ਼ ਹੁੰਦੀ ਹੈ ਜਦੋਂ ਅਸੀਂ ਖਾਣਾ ਖਾਂਦੇ ਹਾਂ ਤੇ ਖਾਣਾ ਖਾਣ ਤੋਂ ਬਾਅਦ ਦੰਦਾਂ ਦੀ ਚੰਗੀ ਤਰ੍ਹਾਂ ਸਫਾਈ ਨਹੀਂ ਕਰਦੇ ਤੇ ਉਹੀ ਚੀਜ਼ਾਂ ਸਾਡੇ ਦੰਦਾਂ ਅੰਦਰ ਬੈਕਟੀਰੀਆ ਪੈਦਾ ਕਰਦੀਆਂ ਹਨ ਤੇ ਇਹੀ ਕਾਰਨ ਬਣਦਾ ਹੈ ਸਾਡੇ ਦੰਦਾਂ ਦੇ ਦਰਦ ਦਾ। ਦੋਸਤੋ, ਅੱਜ ਕੱਲ੍ਹ ਛੋਟੇ ਤੋਂ ਲੈ ਕੇ ਵੱਡਾ ਹਰ ਕੋਈ ਦੰਦਾਂ ਦੇ ਦਰਦ ਅਤੇ ਕੀੜੇ ਲੱਗਣ ਦੀ ਸਮੱਸਿਆ ਤੋਂ ਪਰੇਸ਼ਾਨ ਹੈ। ਪਰ ਜੇਕਰ ਦੋਸਤੋ ਅਸੀਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਸਾਡੇ ਦਾਦਾ ਪੜਦਾਦਾ ਦੰਦਾਂ ਨਾਲ ਅਖਰੋਟ ਤੋੜ ਦਿੰਦੇ ਸਨ, ਜਿਸ ਦਾ ਕਾਰਨ ਸੀ ਉਹਨਾਂ ਕੋਲ ਕੁਝ ਅਜਿਹੇ ਘਰੇਲੂ ਨੁਸਖੇ ਜਿਨ੍ਹਾਂ ਦੀ ਮਦਦ ਨਾਲ ਉਹ ਆਪਣੇ ਦੰਦਾਂ ਨੂੰ ਕੀੜਾ ਲੱਗਣ ਤੋਂ ਬਚਾਉਂਦੇ ਸਨ। ਨਾਲ ਹੀ ਉਹਨਾਂ ਦੇ ਦੰਦ ਵੀ ਮਜ਼ਬੂਤ ਰਹਿੰਦੇ ਸਨ ਤੇ ਨਾ ਹੀ ਉਸ ਸਮੇਂ ਕੋਈ ਦੰਦਾਂ ਦੇ ਡਾਕਟਰ ਹੁੰਦੇ ਸਨ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਕਾਰਗਰ ਘਰੇਲੂ ਨੁਸਖਾ ਦੱਸਾਂਗੇ, ਜਿਸ ਦੇ ਇਸਤੇਮਾਲ ਤੋਂ ਬਾਅਦ ਤੁਹਾਡੇ ਦੰਦਾਂ ਦਾ ਦਰਦ ਅਤੇ ਜਾੜ ਦਾ ਕੀੜਾ ਦੋਨੋਂ ਸਮੱਸਿਆਵਾਂ ਠੀਕ ਹੋ ਜਾਣਗੀਆਂ। ਹੁਣ ਤੁਹਾਨੂੰ ਦੱਸਦੇ ਹਾਂ ਅੱਜ ਦੇ ਇਸ ਦੇਸੀ ਨੁਸਖੇ ਬਾਰੇ। ਦੋਸਤੋ, ਇਸ ਨੁਸਖੇ ਨੂੰ ਤਿਆਰ ਕਰਨ ਲਈ ਜੋ ਚੀਜ਼ ਤੁਸੀਂ ਸਭ ਤੋਂ ਪਹਿਲਾਂ ਲੈਣੀ ਹੈ ਉਹ ਹੈ ਸਰੋਂ ਦਾ ਤੇਲ। ਇੱਕ ਚਮਚ ਸਰੋਂ ਦਾ ਤੇਲ ਲੈ ਕੇ ਤੁਸੀਂ ਕਿਸੇ ਖਾਲੀ ਕੌਲੀ ਵਿੱਚ ਪਾਉਣਾ ਹੈ। ਦੋਸਤੋ, ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਲੈਣੀ ਹੈ ਉਹ ਹੈ ਫਟਕੜੀ। ਥੋੜੀ ਜਿਹੀ ਫਟਕੜੀ ਲੈ ਕੇ ਤੁਸੀਂ ਬਾਰੀਕ ਪੀਸ ਲੈਣੀ ਹੈ ਤੇ ਅੱਧਾ ਚਮਚ ਫਟਕੜੀ ਦੇ ਪਾਊਡਰ ਦਾ ਲੈ ਕੇ ਤੁਸੀਂ ਸਰੋਂ ਦੇ ਤੇਲ ਵਿੱਚ ਮਿਲਾ ਦੇਣਾ ਹੈ ਤੇ ਚਮਚ ਨਾਲ ਦੋਨਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਤੁਹਾਡੇ ਕੋਲ ਇੱਕ ਪੇਸਟ ਤਿਆਰ ਹੋ ਜਾਵੇਗਾ, ਜੋ ਕਿ ਸਾਡਾ ਅੱਜ ਦਾ ਦੇਸੀ ਨੁਸਖਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ। ਦੋਸਤੋ, ਜੇਕਰ ਤੁਹਾਡੀ ਜਾੜ ਦਾ ਕੀੜਾ ਹੇਠਾਂ ਲੱਗਾ ਹੋਇਆ ਹੈ, ਮਤਲਬ ਹੇਠਲੀ ਜਾੜ ਤੇ ਲੱਗਿਆ ਹੋਇਆ ਹੈ, ਤਾਂ ਤੁਸੀਂ ਰੂੰ ਲੈਣੀ ਹੈ। ਰੂੰ ਨੂੰ ਇਸ ਨੁਸਖੇ ਵਿੱਚ ਚੰਗੀ ਤਰ੍ਹਾਂ ਡੁਬੋ ਕੇ ਜਿੱਥੇ ਤੁਹਾਡੇ ਕੀੜਾ ਲੱਗਿਆ ਹੋਇਆ ਹੈ ਉੱਥੇ ਚੰਗੀ ਤਰ੍ਹਾਂ ਲਗਾਉਣਾ ਹੈ, ਤਾਂ ਜੋ ਇਹ ਨੁਸਖਾ ਕੀੜੇ ਉੱਪਰ ਆਪਣਾ ਪੂਰੀ ਤਰ੍ਹਾਂ ਕੰਮ ਕਰ ਸਕੇ। ਦੋਸਤੋ, ਜੇਕਰ ਤੁਹਾਡੀ ਜਾੜ ਦਾ ਕੀੜਾ ਉੱਪਰ ਲੱਗਿਆ ਹੋਇਆ ਹੈ, ਮਤਲਬ ਉੱਪਰਲੇ ਦੰਦਾਂ ਤੇ ਹੈ, ਤਾਂ ਤੁਸੀਂ ਕੀ ਕਰਨਾ ਹੈ, ਜਿਸ ਬਰੱਸ਼ ਨਾਲ ਆਪਣੇ ਹਰ ਰੋਜ਼ ਦੰਦ ਸਾਫ਼ ਕਰਦੇ ਹੋ ਉਹੀ ਬਰੱਸ਼ ਲੈਣਾ ਹੈ ਤੇ ਬਰੱਸ਼ ਉੱਪਰ ਨੁਸਖਾ ਚੰਗੀ ਤਰ੍ਹਾਂ ਲਗਾ ਕੇ ਕੀੜੇ ਵਾਲੇ ਦੰਦ ਉੱਪਰ ਲਗਾਉਣਾ ਹੈ। ਤੁਸੀਂ ਬਰੱਸ਼ ਨਾਲ ਕੀੜੇ ਵਾਲੇ ਦੰਦ ਉੱਪਰ ਨੁਸਖਾ ਲਗਾ ਕੇ ਤਿੰਨ ਤੋਂ ਚਾਰ ਮਿੰਟ ਤੱਕ ਮਾਲਿਸ਼ ਕਰਨੀ ਹੈ। ਚੰਗੀ ਤਰ੍ਹਾਂ ਦੰਦ ਦੇ ਚਾਰੇ ਪਾਸੇ ਇਹ ਨੁਸਖਾ ਲਗਾਉਣਾ ਹੈ ਤਾਂ ਜੋ ਇਹ ਆਪਣਾ ਕੰਮ ਕੀੜੇ ਉੱਪਰ ਚੰਗੀ ਤਰ੍ਹਾਂ ਕਰ ਸਕੇ। ਤੁਸੀਂ ਦੋਸਤੋ ਦੋ ਘੰਟੇ ਤੱਕ ਇਸ ਨੁਸਖੇ ਨੂੰ ਆਪਣੇ ਦੰਦ ਤੇ ਲੱਗਿਆ ਰਹਿਣ ਦੇਣਾ ਹੈ। ਤੁਸੀਂ ਚਾਹੋ ਤਾਂ ਇਸ ਨੁਸਖੇ ਦਾ ਇਸਤੇਮਾਲ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਕਰ ਸਕਦੇ ਹੋ ਤੇ ਸਾਰੀ ਰਾਤ ਇਸ ਨੁਸਖੇ ਨੂੰ ਲਗਾ ਕੇ ਸੌ ਵੀ ਸਕਦੇ ਹੋ। ਸਵੇਰ ਦੇ ਸਮੇਂ ਆਪਣੇ ਦੰਦਾਂ ਨੂੰ ਸਾਫ਼ ਕਰ ਲੈਣਾ ਹੈ। ਲਗਾਤਾਰ ਤਿੰਨ ਤੋਂ ਚਾਰ ਦਿਨਾਂ ਦੇ ਇਸਤੇਮਾਲ ਤੋਂ ਬਾਅਦ ਤੁਸੀਂ ਖੁਦ ਹੀ ਦੇਖੋਗੇ ਕਿ ਜਾੜ ਦਾ ਕੀੜਾ ਹੌਲੀ-ਹੌਲੀ ਖਤਮ ਹੋਣ ਲੱਗਿਆ ਹੈ। ਕੀੜਾ ਅਤੇ ਦੰਦ ਦਾ ਦਰਦ ਦੋਨੋਂ ਹੀ ਗਾਇਬ ਹੋ ਜਾਣਗੇ। ਸੋ ਦੋਸਤੋ, ਇਹ ਸਾਡੀ ਅੱਜ ਦੀ ਜਾਣਕਾਰੀ। ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।